ਹੋਰ ਠੀਕ ਹੈ ਜੀ?
ਹਾਂ ਵਧੀਆ ਜੀ ਵਧੀਆ।
ਹਾਂ।
ਹਾਂ ਪਸੰਦ ਹੈ ਤੇਰੇ ਬਾਈ?
ਕੀ ਹਾਲ ਆ ਬਈ?
ਕੀ ਮੰਗਦੀ ਹੈ ਮਾਈ?
ਵੀਹ ਮੰਗਿਆ ਪੁੱਤ, ਤੁਸੀਂ ਦੱਸ ਦਿਓ ਹੁਣ ਕਿੰਨੇ।
ਦੱਸੂ ਤਾਂ ਇਹ ਬਾਈ, ਇਸ ਤਾਂ ਸੌਦਾ ਕਰਾਉਣ ਵਾਲੇ ਆ।
ਹਾਂ, ਵੀਹ ਮੰਗਿਆ ਮੈਂ ਤਾਂ।
ਵੀ ਤਾਂ ਬਾਈ ਤੂੰ ਬਾਹਲਾ ਮੰਗਦੇ ਆ, ਬੱਕਰੀ ਵੀ ਮੂੰਹ ਮੂੰਹੋਂ ਥੋੜੀ ਵਹੀ ਖੜੀ ਹੈ।
ਉਹ ਫੇਰ ਪੂਰਾ ਵੀਹ ਥੋੜਾ ਲਵਾਂਗੇ, ਐ ਤਾਂ ਮੰਗੀ ਮੌਤ ਰੱਬ ਵੀ ਨੀ ਦਿੰਦਾ। ਹੁਣ ਕਹਿੰਦੇ ਨੀ
ਹਾਂ,
ਮੈਂ ਤਾਂ ਬੁੜੀ ਸਿਆਣੀ, ਮੈਂ ਤਾਂ ਬੁੜੀ ਸਿਆਣੀ ਹੈ, ਬੁੜੀ ਸਿਆਣੀ ਬਹੁਤ ਹੈ,
ਰੱਬ ਚੱਕ ਲੈ ਸਾਨੂੰ, ਹੁਣ ਚੱਕ ਲੂਗਾ। ਉਹ ਤਾਂ ਜਦੋਂ ਆਊਗੀ ਉਹ- ਉਦੋਂ ਹੀ ਆਊਗੀ ਮੌਤ ਤਾਂ।
ਬੁੜੀ ਬੁੜੀ ਨਾ ਸਿਆਣੀ ਹੈ।
ਸਿਆਣੀ ਆ ਬੁੜੀ ਸਿਆਣੀ।
ਮਾਈ ਕਿਹੜੇ ਪਿੰਡੋਂ ਆਈ ਹੈ?
ਹਾਂ, ਕੋਰਟ ਮੀਰੋਂ,
ਸਿਆਣੀ ਕਰਕੇ ਤਾਂ ਮੰਡੀ ਚ ਆਈ ਐ।
ਹੈ ਕੋਟਸਵੀਰ ਤਾਂ ਆਪ ਹੀ ਲਵੇ ਜੀ, ਹੈ ਨਾ?
ਕੋਰਟ ਮੀਰੋਂ। ਹਾਂ, ਟੋਂਗਾ ਜੀ
ਹੂੰ।
ਹੈ ਅੰਕਲ, ਸਿਆਣੀ ਕਰਕੇ ਤਾਂ ਮੰਡੀ ਚ ਆਈ ਐ।
ਸਾਡੀ ਜੂ ਕੱਚੀ ਲੱਗਦੀ ਹੈ। ਮੈਂ ਤਾਂ ਇਹ ਮੰਡੀ ਵਾਲਿਆਂ ਨੇ ਸਾਡੇ ਕੋਲ ਮਾਲ ਹੈ।
ਤਾਂ ਬਾਹਰੋਂ ਕੁਛ
ਦੇਖੋ ਇਹ ਕੋਈ ਮਾੜੀ ਗੱਲ ਨਹੀਂ, ਵਪਾਰ ਦੁਨੀਆ ਕਰਦੀ
ਹਾਂ,
ਹਾਂ,
ਵਧੀਆ। ਬੁੜੀ ਆਪਦਾ ਰੋਟੀ ਕਮਾ ਕੇ ਤਾਂ ਖਾ ਰਹੀ ਹੈ ਵਿਚਾਰੀ।
ਉਹ ਲੋੜ ਹੁੰਦੀ ਹੁੰਦੀ ਹੈ।
ਪਤਾ ਸਾਡੇ ਕੋਲ ਮੁੰਡਾ ਹੈ ਨਹੀਂ, ਦੋਨੇ ਜੀਆਂ ਬਿਰਧ ਹੈਗਾ ਉਹ, ਇਹਦਾ ਨਾਂ ਨਾ ਦੋਤੀ ਹੈ।
ਅੱਛਾ ਅੱਛਾ,
ਉਹ ਵਿਚਾਰੇ ਟੈਨਸ਼ਨ ਹੈਗੀ, ਛੇ ਸੱਤ ਸਾਲ ਹੋ ਗਏ ਦਵਾਈ ਖਾਂਦਾ ਟੈਨਸ਼ਨ।
ਚਲੋ ਦੱਸੋ ਯਾਰ,
ਮੇਰੇ ਪੰਜ ਆਪਰੇਸ਼ਨ ਹੋਏ, ਦੋਨੇ ਬਾਹਾਂ ਟੁੱਟੀਆਂ ਹੋਈਆਂ ਮੇਰੀ।
ਚਲੋ ਕੋਈ ਨੀ ਮਾਤਾ ਦਾ ਮਾੜੀ ਗੱਲ ਮਾੜੀ ਹੋਈ।
ਕੋਈ ਨੀ, ਉਹਦਾ ਮਹਾਰਾਜ ਦੀ ਮਰਜ਼ੀ ਹੈ ਬੇਬੇ।
ਹਾਂ, ਉਹ ਆਪ ਦਾ ਵੇਚ ਕੇ ਮਾਲ ਪੁੱਛ ਫਿਰ ਟਾਈਮ ਪਾਸ ਕਰਦੇ,
ਬਾਈ ਲਾ ਲਾ ਮਾਈ ਨੂੰ ਮੁੱਲ,
ਟਾਈਮ ਪਾਸ ਫੇਰ ਕਰਦੇ। ਤੁਸੀਂ ਦੱਸ ਦਿਓ।
ਲਾ ਯਾਰ, ਆਹ ਬੱਕਰੀ ਦੁੱਧ ਵਾਲੀ ਹੈ ਯਾਰ।
ਦੁੱਧ ਵਾਲੀ ਬੱਕਰੀ ਆ, ਸਾਡੀ ਗਰੰਟੀ ਹੈ।
ਇੱਕ ਹੀ
ਬਾਈ ਥੋੜਾ ਮੁਰਗੀ
ਲੰਬਰ
ਬੱਚੀ, ਇੱਕ ਬੱਚੀ
ਪਿੱਛੇ।
ਲੈ ਲਓ।
ਪਿੱਛੇ ਕਰ ਮੁਰਗੀ ਯਾਰ।
ਕਿੰਨੇ ਮੰਗਦੀ ਆ ਮਾਤਾ?
ਵੀਹ ਹਜ਼ਾਰ ਮੰਗਦੀ।
ਪੂਰੇ ਵੀਹ ਚੀਜ਼ ਥੋੜੀ ਦੇਵਾਂਗੇ ਵੀਰੇ, ਤੁਸੀਂ ਜਾਂਦੇ ਕਰੋ ਪੱਟ।
ਮਗਰ ਪਾਠਾ ਕੇ ਬੱਕਰਾ?
ਪੱਠ।
ਤੂੰ ਵੀ ਕੁਛ ਲਾ।
ਉਹ ਨਵੀਂ ਆ?
ਨਵੀਂ ਪੁਰਾਣੀ ਤਾਂ ਤੂੰ ਦੇਖ ਲੈ,
ਤੂੰ ਦੱਸ ਦੇ
ਤੇਰੇ ਮੂਹਰੇ ਹੈ।
ਆਪਦੀ ਤਸੱਲੀ ਕਰ।
ਮੜੀ, ਦੇਖ ਲਾ।
ਹਾਂ
ਸਾਡੀ ਜੀ ਭਰਾਵਾ ਦੰਦੋਂ ਦੰਦੋਂ
ਇਹ ਤਾਂ
ਤੂੰ ਦੇਖ ਮੜੀ ਜੀ।
ਅੱਧੇ ਲੰਘੀ ਖੜੀ ਹੈ।
ਨਾ ਨਵੀਂ ਨਾ ਪੁਰਾਣੀ।
ਅੱਧੀ ਬੱਕਰੀ ਹੈ, ਨਾ ਨਵੀਂ ਹੈ ਨਾ ਪੁਰਾਣੀ ਹੈ।
ਹਾਂ,
ਹਾਂ ਜਾਂਦੀ ਤੁਸੀਂ ਮਨ ਕਾਹਨੂੰ ਸਾਨੂੰ ਕਹੋ ਵੀ ਇਹ ਪੱਠ ਪੁੱਠ ਨਹੀਂ ਹੈਗੀ,
ਨਹੀਂ ਨਹੀਂ, ਅੱਧੀ ਪੁਰਾਣੀ ਹੈ।
ਬੱਕਰੀ ਆ ਜਾਂਦੀ ਆ ਘੋੜੀ ਵਾਂਗੂ ਮਾਲ ਚ, ਸਾਰੀਆਂ ਬੱਕਰੀਆਂ ਨਾਲੋਂ ਮੂਹਰੇ ਜਾਂਦੀ ਹੈ, ਆਉਂਦੀ ਵੀ ਵੀ ਜਾਂਦੀ ਵੀ।
ਪੁਰਾਣੀ ਆ ਬੱਕਰੀ। ਤੂੰ ਜਾਂਦੀ ਦੋ ਸੂਏ ਮਰਦੀ ਨਹੀਂ ਹੈਗੀ।
ਤੀਜੇ ਚੌਥੇ ਹੈ ਯਾਰ।
ਹਾਂ
ਮਾਤਾ ਪੱਕਾ ਮੁੱਲ ਹੀ ਲਾ ਦਿੰਦੇ।
ਹਾਂ ਜਾਂਦੀ
ਲਾ ਦੇ ਲਾ ਦੇ।
ਲਾ ਦਈਏ?
ਲਾ ਦੇ।
ਗਿਆਰਾਂ ਹਜ਼ਾਰ ਰੁਪਏ ਦੇ ਦੇ।
ਘਰ ਹੁਣ ਰਾਜੂ ਤੇ ਛੱਡ ਦੇ, ਹੁਣ ਰਾਜੂ ਤੇ ਛੱਡ ਦੇ ਗੱਲ।
ਹੈ ਹੁਣ ਸਾਈ ਸਾਨੂੰ ਫੜਾ ਲੈ ਕੇ ਦਈਏ, ਪਸੰਦ ਵੀ ਹੈ।
ਹਾਂ ਹਾਂ ਹਾਂ।
ਪਸੰਦ ਆ ਯਾਰ ਬੱਕਰੀ ਤਾਂ, ਬੱਕਰੀ
ਉਹ ਚਾਹ ਕਰਾ ਕੋਈ ਸਾਨੂੰ ਕੀ ਯਾਰ,
ਖਰਾਕ ਪਾਈ ਚਾਹ ਕਰਾ ਦਿਆ ਕਰੂ ਤੁਹਾਡੀ
ਪਸੰਦ ਆ ਇਹਦੇ,
ਦੇਸੀ ਬੱਕਰੀ ਹੈ।
ਉਹ ਚਾਹ ਵਾਧੂ ਕਿਲੋ ਪੱਕਾ ਦੁੱਧ ਦਿਆ ਕਰੂ।
ਹੈ।
ਦੁੱਧ ਤਾਂ ਹੈਗਾ।
ਜੇ ਖਰਾਕ ਪਾਊਗਾ ਬੇਬੇ ਤਾਂ ਹੀ ਦਊ, ਜਾਂ ਕੀਲੇ ਨਾਲ ਜਾ ਕੇ ਬੰਨਤੀ ਭੁੱਖੀ ਮਰ ਗਈ ਵਿਚਾਰੀ, ਭੁੱਖੀ ਨੂੰ ਕਿੱਥੋਂ ਦੇਊਗਾ ਇਹ ਦੁੱਧ?
ਹਾਂ, ਫੇਰ ਇਹਨਾਂ ਜਾੜਾ ਹੇਠਾਂ ਦੁੱਧ ਹੈ। ਹਾਂ ਹਾਂ, ਜਾੜਾ ਹੇਠਾਂ ਦੁੱਧ
ਇਹ ਨੇਕੜੂ ਦੇਊਗੀ ਇਹ।
ਬਾ ਥਣਾ ਥੁਣਾ ਦੀ ਦੇਖ ਦੇ ਬਾਬਾ।
ਹੈ। ਹਾਂ, ਜਮਾ ਵਧੀਆ ਸਹੀ ਹੈ, ਗਰੰਟੀ ਦੇਵਾਂਗੇ।
ਬੇਬੇ ਖੜ ਜਾ, ਰੁਕ ਜਾ ਦੋ ਮਿੰਟ, ਨਸ਼ਾ ਨੁਸ਼ਾ ਕਦ ਲੱਗਦੀ ਹੈ?
ਨਹੀਂ ਨਹੀਂ,
ਨਸ਼ਾ ਕਰਦੀ ਲੱਗਦੀ ਹੈ ਕਹਿੰਦਾ। ਜਾ
ਨਹੀਂ ਕਿਸ ਤਰ੍ਹਾਂ ਕਰਨੀ ਆ ਨਾ, ਆਵੇਂ ਪੈਸੇ ਦੇਣੇ ਓਏ।
ਚੈੱਕ ਕਰ ਲੋ।
ਬੇਬੇ ਵਿਚਾਰੀ ਨਸ਼ਾ ਥੋੜੀ ਕਰਦੀ ਐ।
ਹਾਂ, ਚੈੱਕ ਕਰ ਲੋ, ਭਾਵੇਂ ਪੰਜਾਹ ਵੀ ਕਰੋ ਚੈੱਕ, ਆਪਾਂ ਗ੍ਰਾਹਕ ਦੀ ਨਾ ਕਰੋ ਚੈੱਕ।
ਨਹੀਂ ਬੁੜੀ ਹੋਇਆ ਨਾ, ਆਵੇਂ ਪੈਸੇ ਦੇਣੇ ਨੇ ਬਾਈ।
ਜਗਾਲਾ ਕੱਢੀ ਬੱਕਰੀ ਦੇ ਲੈ ਧਾਰ ਮਾਰ ਸਾਰਾ
ਬਾਈ ਫੋਨ ਜਮਾ ਓਕੇ ਹੈਗੀ,
ਹਾਂ
ਜਗਾਲਾ ਕੱਢਦੀ ਐ ਬੱਕਰੀ।
ਗਾਹਾਂ ਜਾ ਕੇ ਥੋੜੇ ਕਰਨ ਨੇ
ਆ ਦੇ ਚੁਆਈ ਦੇ ਟਾਈਮ ਤੇ ਜਗਾਲਾ ਕੱਢਦੀ ਐ ਬੱਕਰੀ।
ਹਾਂ, ਗਾ ਕਰੋ।
ਬੱਕਰੀ ਉਹੀ ਮੰਨ ਜਿਹੜੀ ਜਗਾਲਾ ਕੱਢਿਆ ਵੇ।
ਨਹੀਂ,
ਭਾਈ ਅੱਜ ਦੀ ਘੜੀ ਤਾਂ ਨੁਕਸ ਨਹੀਂ ਛੋਟੇ ਭਾਈ ਕੋਈ ਬੱਕਰੀ ਚ।
ਕੋਈ ਨਾ।
ਦੇਖ ਇੱਕ ਗੱਲ ਮੈਂ ਕਹਿਣਾ, ਕਿਸੇ ਮੰਡੀ ਜਾਈਏ, ਗਾਂ ਹੈ, ਮੈਂਸ ਹੈ, ਆਲਾ ਮਾੜਾ ਮੋਟਾ ਬਾਜ਼ਾਰ ਲਾ ਕੇ ਤਾਂ ਲਿਆਊ ਗਈ।
ਹਾਂ।
ਜੇ ਨਹੀਂ ਬਾਜ਼ਾਰ ਹੁੰਦਾ
ਬਾਜ਼ਾਰ ਲੱਗਿਆ ਹੈ ਬੱਕਰੀ ਨੂੰ ਤੜਕੇ ਤੜਕੇ ਦਾ,
ਹਾਂ, ਆਥਣ ਤਾਂ ਹੈ ਨਹੀਂ।
ਜੇ ਜੇ
ਆਥਣ ਦਾ ਬਾਜ਼ਾਰ ਨਹੀਂ ਹੈਗਾ।
ਹਾਂ, ਹੈ ਨਹੀਂ।
ਨਾ ਬਾਜ਼ਾਰ
ਤੜਕੇ ਬੇਬੇ ਨੇ ਚੋਈ ਨਹੀਂ।
ਹੈ ਨਹੀਂ।
ਜੇ ਨਾ ਬਾਜ਼ਾਰ ਹੋਈ ਫਿਰ ਵਿਕ ਦਿੰਦੀ ਏ।
ਹਾਂ, ਨਹੀਂ ਚੋਈ। ਨਹੀਂ ਚੋਈ ਪਤਾ।
ਜੇ ਬਾਜ਼ਾਰ ਨਾ ਲਾਉਂਦੀ ਬੇਬੇ, ਫਿਰ ਬੱਕਰੀ ਕਿਵੇਂ ਵਿਕਦੀ? ਇਹ ਵੀ ਗੱਲ
ਹਾਂ।
ਸੌਦਾ ਹੋਈ ਜਾਂਦਾ ਯਾਰ, ਵੀਡੀਓ ਬਣੀ
ਆਪਾਂ ਤੇਰੇ ਨਾਲ ਸਹਿਮਤ ਹਾਂ। ਹਾਂ, ਹੁਣ ਕੀ ਕਰਾਂ
ਹਾਂ, ਰਾਤ ਸਾਰਾ ਚੋ ਲਿਆ ਸੀ।
ਨਮੇੜ ਦੇ ਬਸ।
ਬੇਬੇ?
ਵੀਡੀਓ ਬਣੀ ਬੱਕਰੀ ਦੀ
ਵੇਚਦੀ ਏ ਬੱਕਰੀ?
ਹਾਂ, ਵੇਚਦੇ ਹਾਂ।
ਸੌਦਾ ਹੋਈ ਜਾਂਦਾ।
ਇੱਕ ਚ ਦੱਸ ਦੇ ਕਿਵੇਂ ਵੇਚਦੀ ਏ।
ਹੈਂ? ਮੈਂ ਦੋ ਹਜ਼ਾਰ ਘੱਟ ਦੇ ਦੂੰਗੀ।
ਹਾਂ, ਅਠਾਰਾਂ ਦੀ।
ਬਾਕੀ ਤੁਸੀਂ ਦੱਸ ਦਿਓ।
ਬਾਕੀ ਅਸੀਂ ਤਾਂ ਦੇਖ ਦਲਾਲ ਹਾਂ ਦੋਏ,
ਦੱਸ ਦੇ।
ਹਾਂ ਹਾਂ।
ਸਾਨੂੰ ਤਾਂ ਦੋ ਰੁਪਈਏ ਇੱਥੋਂ ਲੈਣੇ ਨੇ, ਦੋ ਰੁਪਈਏ ਤੇ ਇੱਥੋਂ ਵੀ ਲੈਣੇ, ਕਮਾ ਕੇ ਰੋਟੀ ਖਾਣੀ। ਜਿਹੜੀ ਗੱਲ ਹੈ, ਵੇਚਣੀ ਤਾਂ ਤਾਂ ਆਪਦੀ ਮਰਜ਼ੀ ਨਾਲ ਹੈ,
ਹਾਂ
ਹਾਂ
ਧੱਕਾ ਤੇਰੇ ਨਾਲ ਕੋਈ ਨਹੀਂ ਵੀ ਇੰਨੇ ਦੀ ਦੇ, ਇੰਨੇ ਦੀ ਦੇ। ਅਸੀਂ ਇਹਨਾਂ ਦੀ ਰਾਏ ਨਾਲ ਮੁੱਲ ਲਾਵਾਂਗੇ, ਗਲਤ ਕੰਮ ਨਹੀਂ ਕਰਦੇ।
ਹਾਂ ਹਾਂ।
ਤੈਨੂੰ ਪੁੱਗੇ ਵੇਚੀ, ਨਹੀਂ ਪੁੱਗੂ ਨਾ ਵੇਚੀ। ਕਿਉਂ ਬਈ?
ਹਾਂ, ਸਹੀ ਗੱਲ ਆ।
ਹਾਂ ਹਾਂ ਸਹੀ ਆ, ਸਹੀ ਆ,
ਆ ਵੀਡੀਓ ਚੱਲ ਰਹੀ ਹੈ, ਅਸੀਂ ਗਾਲਾਂ ਥੋੜੀ ਖਾਣੀਆਂ ਨੇ ਲੋਕਾਂ ਤੋਂ।
ਸਹੀ ਗੱਲ ਆ।
ਹਾਂ, ਸਹੀ ਗੱਲ ਆ।
ਕੁਛ ਹੋਰ ਕਰਾਂ ਭਾਈ?
ਆਪ ਹੀ ਜਾਣੇ ਪਤਾ ਨਹੀਂ ਤੁਹਾਨੂੰ ਇੰਨੀ ਦੀ।
ਬੇਬੇ, ਸਾਢੇ ਗਿਆਰਾਂ ਦੀ ਵੇਚੇਂਗੀ?
ਨਹੀਂ।
ਪੂਰੀ ਬਾਰਾਂ ਦੀ ਵੇਚੇਂਗੀ?
ਨਹੀਂ, ਤੈਨੂੰ ਕਹਿ ਤਾ ਇੱਕੋ ਹੀ ਗੱਲ ਆ, ਦੋ ਘੱਟ ਲਾ ਦੂੰਗੀ।
ਬੇਬੇ ਲਖੀਰ ਨਾ ਕੱਢ, ਐਨੀ ਲਖੀਰ ਨਾ ਕੱਢ, ਦੇਸੀ ਆ
ਨਾ, ਅੜੀ ਨਾਲ ਨਹੀਂ ਬੱਕਰੀ ਵਿਕਣੀ।
ਇੰਨੇ ਨਹੀਂ ਦੇ।
ਬੱਕਰੀ।
ਦੇਸੀ ਹੈ।
ਰੱਖ ਲੈ ਬੇਬੇ ਫਿਰ,
ਨਹੀਂ ਨਹੀਂ, ਘਰੇ ਰੱਖਾਂਗੇ ਹੋਰ। ਮਾਲ ਵਾਲੀ ਬੱਕਰੀ ਹੈ।
ਰੱਖ ਲੈ, ਰੱਖ ਲੈ।
ਪੂਰੀ ਤੇਰਾਂ ਹਜ਼ਾਰ ਦੀ ਬੱਕਰੀ ਵੇਚਣੀ ਹੈ, ਹੁਣ ਮੌਕਾ ਸਾਂਭ ਲੈ।
ਨਹੀਂ।
ਅੜ ਗਈ ਤਾਈ, ਅੜਨ।
ਅਰ ਨਾ, ਉਹ ਸੋਲਾਂ ਦੇ ਜਾਂਦਾ ਪੰਦਰਾਂ। ਹਾਂ, ਸਾਡੇ ਰਿਸ਼ਤੇਦਾਰ ਬਖਤੂ ਵਾਲੇ,
ਫਿਰ ਉਹ ਤਾਂ ਵਧੀਆ ਨੇ, ਉੱਥੇ ਹੀ ਵੇਚਦਾ।
ਫਿਰ ਉਹਨੂੰ ਫੜਾ ਦੇ, ਇਹ ਫੜਾ ਭਾਈ ਫਿਰ।
ਉਹਨਾਂ ਨੂੰ ਦਿੱਤੀ ਮੈਂ।
ਫੇਰ ਵੇਚਦੇ ਬੇਬੇ, ਵੀਡੀਓ ਪੱਟਦਾ ਨੇ, ਅਸੀਂ ਕਾਹਨੂੰ ਪਕਾਈ ਕਰਾਂਗੇ। ਅਸੀਂ ਤਾਂ ਮਾਈ ਕਰਕੇ ਵੀ ਮਾਈ ਆ ਵਿਚਾਰੀ,
ਨਹੀਂ ਨਹੀਂ,
ਹਾਂ
ਇਹਦੀ ਬੱਕਰੀ ਵੇਚੀਏ।
ਇੰਨੇ ਦੀ ਨਹੀਂ।
ਦੇਖ ਲੈ, ਇਹਨੇ ਵੀ ਗਰੀਬ ਹੈ ਤੁਹਾਡੇ ਵਰਗਾ, ਦੁੱਧ
ਮੰਨ ਜਾ ਬੇਬੇ, ਕੁਛ ਨਹੀਂ ਹੁੰਦਾ।
ਨਹੀਂ ਪਤਾ।
ਪੀਣੇ ਵਿਚਾਰੇ ਨੇ,
ਹੋਰ ਹੁਣ
ਨਹੀਂ
ਚੱਲ ਕੋਈ ਨੀ,
ਇਹ ਵੀ ਗਰੀਬ ਹੈ।
ਕਿੰਨੇ ਦੇਣੀ, ਕਿੰਨੇ ਦੀ ਆ?
ਕੋਈ ਨੀ,
ਨਹੀਂ ਨਹੀਂ, ਦੋ ਹਜ਼ਾਰ ਘੱਟ ਦਿਓ।
ਕੋਈ ਹਜ਼ਾਰ ਨਾ ਮਹਿੰਗੀ ਨਹੀਂ ਤੇ ਹਜ਼ਾਰ ਨਾ ਘੱਟ।
ਐ ਅੜੀਆਂ ਨਾਲ ਤਾਂ ਪੂਰੇ ਮਾਲ ਇਹ ਹੁਣ ਪੱਕੇ ਵਪਾਰੀਆਂ ਦਾ ਵਿਕਦਾ ਏ, ਜਿਹੜਿਆਂ ਨੂੰ ਪਤਾ ਹੈ ਵੇਚਣ ਦਾ, ਅਣਜਾਣ ਨੂੰ ਪਤਾ ਵੀ ਨਹੀਂ।
ਕੋਈ ਨਾ, ਕੁਛ ਜਾਇਜ਼ ਕਰਦੀ ਨਹੀਂ।
ਸਹੀ ਗੱਲ ਆ ਜੀ।
ਬਹੁਤੇ ਤਾਂ ਹੱਥਾਂ ਨੂੰ ਮੁੜ ਕੇ ਭੱਜ ਜਾਂਦੇ ਨੇ ਖਰਚਾ ਕਰਕੇ, ਉਹੀ ਮੁੱਲ ਮੰਗੀ ਜਾਣਗੇ, ਵੇਚਦੇ ਹੈ ਨਹੀਂ ਹੱਥਾਂ ਨੂੰ।
ਜਾਣਗੇ ਇਹ ਮੁੱਕੀ ਜਾਣਗੇ ਸਾਰੇ।
ਵੇਚਾਂਗੇ ਪੁੱਤ, ਵੇਚਣ ਖਾਤਰ ਲੈ ਕੇ ਆਏ ਆ।
ਮਨ ਮਨੇ ਲੱਖ ਮੰਗ ਕੇ ਹੱਥ ਨੂੰ ਦਸ ਹਜ਼ਾਰ ਦਾ ਬੱਕਰਾ ਦੇ ਜਾਣ, ਆਹ ਕੁਛ ਚੱਲਦਾ ਹੈ।
ਮੰਡੀਆਂ ਦੇ ਚੱਲਦਾ ਮੈਨੂੰ ਪਤਾ ਹੈ, ਮੈਂ ਆਏ ਮੰਡੀ ਵਾਲੀ ਆਉਂਦੀ ਹੈ।
ਤੂੰ ਹਿਸਾਬ ਨਾਲ ਬੱਕਰੀ ਵੇਚ ਲੈ, ਦੋ ਰੁਪਈਏ ਸਿਆਲ ਦਾ ਮਹੀਨੇ ਬੁੜੀਏ ਤੇਰੇ ਕੰਮ ਆਉਣਗੇ ਪੈਸੇ।
ਤੈਨੂੰ ਕਹਿ ਤਾ ਵੀ ਇੰਨੇ ਤੋਂ ਘੱਟ।
ਚੱਲ ਫਿਰ ਗਾਹਾਂ ਚੱਲ।
ਤੇਰਾਂ ਹਜ਼ਾਰ ਲਾਤਾ ਬਾਈ।
ਹੁਣ ਹੈ ਗੁੰਜਾਇਸ਼ ਕੋਈ?
ਬਾਅਦ ਤੂੰ ਦੇਖ ਲੈ।
ਨਹੀਂ ਗੁੰਜਾਇਸ਼ ਜੇ ਤੁਹਾਡੇ ਚ ਹੈ, ਥੋਤੋਂ ਬਿਨਾਂ ਤਾਂ ਮੈਂ ਵੀ ਨਹੀਂ ਚੱਲਦਾ।
ਕੱਢ ਲਓ ਮਾੜੀ ਮੋਟੀ ਹੈਗੀ ਆ ਖੈਰ, ਹੋਰ ਮਾਰ ਲਓ ਛਾਲ।
ਤੂੰ ਲੈਣੀ ਐ?
ਨਾ ਨਾ, ਮੈਂ ਲੈਣੀ।
ਰੱਖੇ ਕਿਹੜੀ ਉਹਨੇ?
ਦੇਖਦੇ ਆਪਾਂ ਰੱਖਦਾ।
ਉਹ ਤਮਾਸ਼ਾ ਵੀ ਨਾ ਦੇਖੇ ਉਹ ਉਹੀ ਲੱਗੀ ਜਾਂਦਾ ਜਵਾਕ ਤੇ।
ਨਹੀਂ, ਐਂ ਦੱਸ ਲੈ। ਉਹ ਖੜ, ਨਹੀਂ ਖੜ ਜਾ।
ਤੈਨੂੰ ਕੀ ਕਹਿੰਦਾ ਉਹ?
ਨਹੀਂ।
ਉਹੀ ਉੜ ਕੇ ਪੈਂਦਾ ਹੈ।
ਹਾਂ, ਮੈਂ ਹੀ ਦੱਸਦਾ ਫਿਰ।
ਦੱਸ ਦੱਸ।
ਮਾਈ, ਸਾਢੇ ਤੇਰਾਂ ਦੀ ਵੇਚੇਂਗੀ?
ਨਹੀਂ।
ਪੂਰੇ ਚੌਦਾਂ ਦੀ ਦੇਣੀ ਹੈ। ਫਿਰ ਹੁਣ ਕੀ ਕਰੀਏ?
ਯਾਰ ਮਾਈ ਮਰਜ਼ੀ ਆ।
ਬਸ ਖਤਮ।
ਜੇ ਮਾੜਾ ਮੋਟਾ ਦੁੱਧ ਦਿੰਦੀ ਹੋਵੇ ਫਿਰ ਵੀ ਆਪਾਂ ਦੇ ਦਈਏ।
ਬੇਬੇ
ਫਿਰ ਦੰਦ ਵੀ
ਉਹ ਦੁੱਧ ਤੇ ਨਾ ਜਾ ਬੇਬੇ ਇਕੱਲੇ ਤੇ
ਪੂਰੀ ਚੌਦਾਂ ਦੀ ਬੇਬੇ ਦੇਖ, ਪੂਰੇ ਚੌਦਾਂ ਗਰੀਬਣੀ ਐ ਤੂੰ, ਤੇਰੇ ਮੈਂ ਤਾਂ ਹੱਥ ਬੰਨ ਕੇ ਦੋ ਰੁਪਏ ਚੰਗੇ ਕੰਮ ਤੇ ਲੱਗਣਾ।
ਚੌਦਾਂ ਤੋਂ
ਨਹੀਂ ਪੁੱਤ।
ਅਜੇ ਦੇਖ,
ਨਹੀਂ ਰੱਖ ਲੈ ਇਹਦੇ ਮਾਂ ਨੂੰ।
ਹੁਣ ਕੀ ਕਰੀਏ ਬੇਬੇ ਨਾਲ?
ਅਜੇ ਜਾਕੀ
ਚੱਕ ਕੇ ਆਈ ਹੈ, ਵੇਖਿਆ ਹੀ ਹੈ। ਬੱਕਰੀ ਨੀਰਾ ਇਹਦੇ ਵਾਂਗੂ ਖਾਂਦੀ ਹੈ, ਜਿਵੇਂ ਮੈਂਸ ਖਾਂਦੀ ਉਵੇਂ ਖਾਂਦੀ ਹੈ ਇਹ ਨੀਰਾ।
ਇਹ ਆ ਦੇਖ ਇਧਰ,
ਬਿਨਾਂ ਦੰਦਾਂ ਵਾਲਾ ਬੰਦਾ ਵੀ ਰੋਟੀ ਖਾਂਦਾ ਹੈ।
ਹਾਂ।
ਹਾਂ
ਪਰ ਉਮਰ ਹੁੰਦੀ ਆ, ਮੈਂ ਤਾਂ ਉਮਰ।
ਇਹ ਬੱਕ-
ਹਾਂ, ਆ ਦੇਖ ਲੈ ਬੇਬੇ, ਚੌਦਵੀਂ ਦਾ ਚੰਦ ਚੜਿਆ ਪਿਆ ਹੈ।
ਬੱਕਰੀ ਬੱਕਰੀ ਵੇਖ।
ਇਹਦੇ ਕਾਕਾ ਤੇਰੇ ਪੱਖ ਤੇ ਖੜੇ ਆ।
ਪੈਸੇ।
ਅਸੀਂ ਤੇਰੀ ਪੱਖ ਤੇ ਆ
ਨਹੀਂ ਨਹੀਂ।
ਵੀ ਸਾਡੀ ਆ ਮਾਮਾ ਵਰਗੀ ਆ ਵਿਚਾਰੀ ਗਰੀਬਣੀ, ਦੋ ਰੁਪਏ ਦੇ ਬਟਾਈਏ ਹੈ ਹੈ।
ਹਾਂ, ਸਹੀ ਆ, ਸਹੀ ਆ, ਸਹੀ ਆ।
ਨਹੀਂ ਨਹੀਂ ਦਿੰਦੀ।
ਧੱਕੇ ਕਾਹਤੋਂ ਮਰੀ ਜਾਂਦੀ ਆ?
ਹਾਂ, ਦੰਦ ਹੈਗੇ ਆ।
ਦੰਦ ਤਾਂ ਹੈਗੇ ਨੇ,
ਲੈ, ਜਮਾਂ ਬੋਟੀ ਥੋੜੀ ਹੈ।
ਉਹ ਦੰਦ ਤਾਂ ਹੈਗੇ ਨੇ।
ਦੰਦ ਹੈਗੇ ਆ, ਵੇਖ ਲਓ ਪੱਟ ਕੇ।
ਦੰਦ ਤਾਂ ਬੇਬੇ ਝੜੇ ਪਏ ਆ।
ਝੜੇ ਪਏ, ਨੀਰਾ ਤਾਂ ਇਹਦੇ ਵਾਂਗੂ ਖਾਂਦੀ ਹੈ।
ਆ ਲੈ, ਉਹ ਨੀਰਾ ਦਾ ਰੋਟੀ ਦਾ ਹੁਣ
ਨੀਰਾ ਤਾਂ ਬੇਬੇ ਖਾਊਗੀ, ਭੁੱਖੀ ਥੋੜੀ ਮਰੂਗੀ ਇਹ।
ਮਾਲ ਵਾਲੀ ਬੱਕਰੀ ਹੈ, ਕਿਹੜਾ ਵੀ ਮਾਲ ਵਾਲੀ ਬੱਕਰੀ ਹੈ ਨਹੀਂ।
ਬੰਦੇ ਜਿਹਦੇ ਦੰਦ ਹੈ ਨਹੀਂ ਉਹ ਵੀ ਖਾਂਦੇ ਆ।
ਮਾਲ ਵਾਲੀ
ਚੱਲੀਏ ਬਾਈ ਫਿਰ ਗਾਹਾਂ ਉੱਥੇ ਚੱਲੀਏ।
ਬਸ ਚਲੋ ਚਲੋ ਯਾਰ, ਆਹੋ ਉੱਥੇ ਚਲੋ।
ਉਹਦੇ ਥੱਲੇ ਵੀ ਇੱਕੇ ਬੱਚਾ, ਉਹ ਜਵਾਨ ਤਾਂ ਹੈਗੀ,
ਪੈਸੇ ਬਹੁਤ ਲਾਤੇ ਸੀ ਮਾਤਾ।
ਇੱਕ ਹੀ ਹੈ ਨਵੀਂ, ਉਹ ਤਾਂ ਨਵੀਂ ਪੱਠ।
ਉਹ ਨਵੀਂ ਪੱਠ ਹੈ।
ਨਵੀਂ ਪੱਠਾ।
ਚਲੋ ਮਾਈ, ਮੌਕਾ ਸਾਂਭ ਲੈ,
ਚਲੋ ਉੱਧਰ ਚੱਲਦੇ ਹਾਂ। ਨਹੀਂ ਪੁੱਤ।
ਬਸ ਬਸ, ਹੁਣ ਨਾ ਬੋਲੀ,
ਮੈਂ ਤਾਂ ਤੇਰੇ ਹੱਕ ਚ ਹਾਂ।
ਨਹੀਂ ਨਹੀਂ ਨਹੀਂ।
ਹੁਣ ਨਾ ਬੋਲੀ, ਬਸ ਹੁਣ ਨਾ ਬੋਲੀ ਬਸ।
ਬੋਲਦਾ ਮਾੜਾ ਜਿਹਾ।
ਨਹੀਂ ਨਹੀਂ, ਬਸ ਹੁਣ ਨਹੀਂ, ਹੁਣ ਨਹੀਂ।
ਉਹ ਚੱਲ ਬੁੜੀ ਆ ਵਿਚਾਰੀ, ਇਹਦੀ ਬੱਕਰੀ ਪਾ ਵੇਚ ਕੇ ਖੁਸ਼ ਆ।
ਉਹ ਨਹੀਂ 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 ਨਹੀਂ, ਬਸ।
ਬੇਬੇ ਸਾਢੇ ਚੌਦਾਂ ਦੀ ਵੇਚੇਂਗੀ ਹੈ?
ਬੇਬੇ ਦੇ ਦੇ, ਕੋਈ ਨੀ ਕੋਈ
ਉਹ ਨਹੀਂ ਨਹੀਂ, ਬਸ ਬਸ ਯਾਰ, ਬਸ ਐਂਡਾ।
ਐਂਡਾ ਬਸ।
ਅੱਲਾ ਬੇਬੇ, ਉਰਾਂ ਹੱਥ ਕਰ, ਉਰਾਂ ਹੱਥ ਕਰ ਬੇਬੇ, ਕਰ ਹੱਥ
ਕਿੰਨੇ? ਪਹਿਲਾਂ ਦੱਸ ਦੇ। ਪਹਿ- ਪਹਿਲਾਂ ਦੱਸ ਦੇ ਪਹਿਲਾਂ।
ਭਾਈ ਤਾਂ ਫੜ ਲਾ ਬੇਬੇ।
ਬੇਬੇ, ਹੱਥ ਤਾਂ ਕਰ ਮਾਂ ਮੇਰੀਏ, ਹੱਥ ਬੰਨ ਕੇ ਕਹਿੰਦੇ ਤੈਨੂੰ, ਪੂਰੀ ਪੰਦਰਾਂ ਦੀ ਵੇਚਤੀ, ਮੁੱਠੀ ਮੀਚ ਲੈ ਬਸ।
ਦੱਸ ਦੇ ਫਿਰ। ਨਹੀਂ ਨਹੀਂ। ਨਹੀਂ ਨਹੀਂ।
ਨਾ ਲక్ష్ਮੀ ਨਾ ਤੱਕ ਬੇਬੇ।
ਨਾ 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 ਨਾ।
ਉਹ ਰਹਿਣ ਦੇ ਫਿਰ, ਚੱਲ ਕੋਈ ਨੀ।
ਉਹ ਰਹਿਣ ਦੇ, ਬਹੁਤ ਲਾਤੇ ਸੀ ਬੇਬੇ ਪੈਸੇ ਬਸ।
ਚਲੋ ਭਾਈ ਮਾ ਕੋਈ ਨੀ ਮਾਈ।